ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਦਇਆ ਸਿੰਘ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ। 100 ਸਾਲ ਪੂਰੇ ਕਰਨ ਤੋਂ ਬਾਅਦ ਜਿਹੜੇ ਬਾਬਾ ਜੀ ਨੇ ਉੱਤਮ ਤੇ ਸੁਚੱਜੇ ਵਿਚਾਰ ਦੱਸੇ ਹੈ, ਉਹ ਸੁਣੀਏ ਤੇ ਨਾਲ ਨਾਲ ਜਿਹੜੀ ਸਭਾਜਿੱਤ ਗ੍ਰੰਥ ਨੂੰ ਸਰਲ ਭਾਸ਼ਾ ਵਿੱਚ ਲਿਖਿਆ ਹੈ, ਉਹਦੀ ਸ਼ਾਇਰੀ ਸੁਣੀਏ। ਆਓ, ਇਉਂ ਦੱਸਿਆ ਹੈ। ਸਬਰ ਜਿਹਾ ਕੋਈ ਸੁੱਖ ਨਹੀਂ, ਤਪ ਨਾ ਖਿਮਾ ਸਮਾਨ। ਦਇਆ ਜਿਹਾ ਕੋਈ ਧਰਮ ਨਹੀਂ, ਗਿਆਨ ਜਿਹਾ ਨਹੀਂ ਦਾਨ। ਸਾਧੂਆਂ ਦੀ ਮਹਿਮਾ ਵੇਦਾਂ ਕੋਲੋਂ ਨਾ ਪਛਾਣ ਹੋਈ, ਲਿਖਿਆ ਲਿਖਾਰੀਆਂ ਨੇ ਅੱਖੀਆਂ ਦੇ ਤੱਕੇ ਨੂੰ। ਇੱਕੋ ਹੀ ਨਜ਼ਰ ਨਾਲ ਵੇਖਦੇ ਮਹਾਤਮਾ ਹੈ, ਸਾਰੇ ਹੀ ਜਹਾਨ ਵਿੱਚ ਓਪਰੇ ਤੇ ਸੱਕੇ ਨੂੰ। ਮਿਹਰ ਦੀ ਝਲਕ ਜਦੋਂ ਪੈਂਦੀ ਐ ਮਹਾਤਮਾ ਦੀ, ਅੱਖ ਦੇ ਇਸ਼ਾਰੇ ਨਾਲ ਘੁਮਾਉਂਦੇ ਵੇਖੇ ਮੱਕੇ ਨੂੰ। ਦੋਨਾਂ ਹੀ ਜਹਾਨਾਂ 'ਚ ਮਿਲੇ ਨਾ ਢੋਈ ਆਦਮੀ ਨੂੰ, ਮੂੰਹ ਨਾ ਕਿਤੇ ਲਾਵੇ ਕੋਈ ਸਾਧੂਆਂ ਦੇ ਧੱਕੇ ਨੂੰ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਲੱਗਾ ਕਿਤੋਂ ਨਾ ਗੱਲ ਦਾ ਭੇਤ ਯਾਰਾ। ਡਿੱਗਾ ਲਾਲ ਨਾ ਲੱਗਿਆ ਹੱਥ ਤੇਰੇ, ਰਿਹਾ ਸ਼ਾਨ ਦਾ ਭੁੱਲ ਕੇ ਰੇਤ ਯਾਰਾ। ਸ੍ਰੀ ਲਾਲ ਤੂੰ ਦਿਲੋਂ ਵਿਸਾਰ ਬੈਠੋਂ, ਲਾਇਆ ਨਾਲ ਜਹਾਨ ਦੇ ਹੇਤ ਯਾਰਾ। ਮਾਨਸ ਮੂਰਤੀ ਦੇਵਤਾ ਰੂਪ ਸੀ ਤੂੰ, ਬਣਿਆ ਭੁੱਲ ਕੇ ਮਿਸਲ ਪ੍ਰੇਤ ਯਾਰਾ। ਕਰਮ ਧਰਮ ਨੂੰ ਪਾਪੀਆ ਛੱਡ ਬੈਠਾ, ਪੂਜਾ ਪਾਠ ਨਾ ਵਕਤ ਸੰਕੇਤ ਯਾਰਾ। ਹੋ ਭੁੱਲ ਗਿਆ ਏ ਆਪਣਾ ਆਪ ਤੈਨੂੰ, ਸਿਰ ਤੇ ਵਰਤ ਗਈ ਦੇਵ ਦੀ ਨੇਤ ਯਾਰਾ। ਪਹਿਲੇ ਬਾਲ ਜਵਾਨ ਤੇ ਬਿਰਧ ਹੋਇਆ, ਸਿਆਹੋਂ ਹੋ ਗਿਆ ਪਰਤ ਕੇ ਸੇਤ ਯਾਰਾ।
ਤੈਨੂੰ ਕਿਤੇ ਨਾ ਬੂਟਿਆ ਫਲ ਲੱਗਾ, ਗਏ ਗੁਜ਼ਰ ਵੈਸਾਖ ਤੇ ਚੇਤ ਯਾਰਾ। ਮੈਨੂੰ ਕਸਮ ਤੇਰੀ ਗੁਰੂ ਪੀਰ ਬਾਝੋਂ, ਬੇੜਾ ਡੁੱਬਿਆ ਪੂਰ ਸਮੇਤ ਯਾਰਾ। ਦਇਆ ਸਿੰਘ ਇਸ ਜ਼ਿੰਦਗੀ ਕੰਨਿਆ ਨੂੰ, ਆ ਗਈ ਜਮਾਂ ਦੀ ਲੈਣ ਜਨੇਤ ਯਾਰਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕਰਮ ਨਾ ਪਾਪੀਆ ਧਰਮ ਵਾਲਾ। ਸਾਰੀ ਉਮਰ ਤੂੰ ਵੇਦ ਵਿਚਾਰ ਛੱਡੇ, ਵਿੱਚੋਂ ਗਿਆ ਨਾ ਭੂਤ ਨਾ ਭਰਮ ਵਾਲਾ। ਹੈ ਵੇਦ ਵੇਦਾਂਤ ਸਿਧਾਂਤ ਸਾਰਾ, ਮਹਾਵਾਕ ਸਲੋਕ ਜੋ ਬ੍ਰਹਮ ਵਾਲਾ। ਏਕ ਬ੍ਰਹਮ ਦਾ ਮਰਮ ਨਾ ਜਾਣਿਆ ਈ, ਭਰਮ ਪੈ ਗਿਆ ਬ੍ਰਹਮ ਆਸ਼ਰਮ ਵਾਲਾ। ਕੌਣ ਪਾਪ ਤੇ ਕੌਣ ਹੈ ਪੁੰਨ ਬੰਦੇ, ਪਾਇਆ ਮਰਮ ਨਾ ਕਰਮ ਅਕਰਮ ਵਾਲਾ। ਦਇਆ ਸਿੰਘ ਨਾ ਬ੍ਰਹਮ ਗਿਆਨ ਹੋਇਆ, ਬੇੜਾ ਡੋਬ ਦਿੱਤਾ ਮਾਨਸ ਜਨਮ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਚਾਹੁੰਦਾ ਰਿਹਾ ਜਹਾਨ ਤੇ ਭੋਗ ਜਾਨੀ। ਸ੍ਰੀ ਰਾਮ ਨੂੰ ਮਨੋਂ ਵਿਸਾਰਨੇ ਥੀਂ, ਲੱਗ ਪਏ ਕਵੱਲੜੇ ਰੋਗ ਜਾਨੀ। ਨਹੀਂ ਇਸ਼ਕ ਪ੍ਰੇਮ ਦਾ ਡੁੱਬ ਮੋਇਆ, ਰਿਹਾ ਚਿੱਤ ਨੂੰ ਲੱਗਿਆ ਸੋਗ ਜਾਨੀ। ਵਿੱਚ ਵਿਸ਼ੇ ਵਿਕਾਰ ਦੇ ਨਸ਼ਾ ਚੜ੍ਹਿਆ, ਰਿਹਾ ਚਿੱਤ ਨੂੰ ਲੱਗਿਆ ਸੋਗ ਜਾਨੀ। ਵਿੱਚ ਕੁੜਮ ਕੁਟੰਬ ਦੇ ਗਰਕ ਹੋਇਆ, ਨਹੀਂ ਧਾਰਿਆ ਜੱਗ ਤੇ ਜੋਗ ਜਾਨੀ। ਦਇਆ ਸਿੰਘ ਚਿੱਤ ਚਾਹੁੰਦਾ ਜੀਵਣੇ ਨੂੰ, ਮੁੱਕ ਗਈ ਨਖੱਤੜੀ ਚੋਗ ਜਾਨੀ। ਹੋ ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਵੇਲਾ ਨਾਮ ਦੇ ਜਪਣ ਦਾ ਟਲ ਗਿਆ ਈ। ਕੀਤਾ ਕੰਮ ਨਾ ਗਾਫਲਾ ਕਰਨ ਵਾਲਾ, ਦਿਨ ਉਮਰ ਦੁਪਹਿਰ ਦਾ ਢਲ ਗਿਆ ਈ। ਬੰਦੇ ਉਮਰ ਦਾ ਕੀਮਤੀ ਲਾਲ ਤੇਰਾ, ਵਿੱਚ ਖਾਕ ਦਰ ਖਾਕ ਦੇ ਰਲ ਗਿਆ ਈ। ਬੰਦੇ ਉਮਰ ਦਾ ਕੀਮਤੀ ਲਾਲ ਤੇਰਾ, ਵਿੱਚ ਖਾਕ ਦਰ ਖਾਕ ਦੇ ਰਲ ਗਿਆ ਈ। ਤੇਰਾ ਕੁੱਲ ਖਲਵਾੜਾ ਜ਼ਿੰਦਗੀ ਦਾ, ਬੰਦੇ ਪਾਪ ਦੀ ਅੱਗ ਨਾਲ ਸੜ ਗਿਆ ਈ। ਤੈਨੂੰ ਗਾਫਲੀ ਵਿੱਚ ਨਾ ਪਤਾ ਲੱਗਾ, ਤੇਰਾ ਨਫ਼ਸ ਪ੍ਰਾਣੀਆਂ ਛਲ ਗਿਆ ਈ। ਦੇਵਣਹਾਰ ਦਾਤਾਰ ਨਾ ਯਾਦ ਕੀਤਾ, ਜਿਹਦਾ ਖਾਏ ਕੇ ਗਾਫਲਾ ਪਲ ਗਿਆ ਈ। ਤੂੰ ਤਾਂ ਵਿਸ਼ੇ ਵਿਕਾਰ ਦੇ ਵਿੱਚ ਗਲਿਓਂ, ਸਿੱਕਾ ਵਿੱਚ ਕੁਠਾਲੀ ਦੇ ਢਲ ਗਿਆ ਈ। ਦਇਆ ਸਿੰਘ, ਪਰ ਅੰਤ ਅਖੀਰ ਵੇਲਾ, ਬੰਦਾ ਜਾਵੰਦਾ ਹੱਥ ਨੂੰ ਮਲ ਗਿਆ ਈ। ਉਮਰ ਸੈਂਕੜੇ ਸਾਲ ਦੀ ਬੰਦਿਆ ਓਏ, ਸਾਰੀ ਗਾਫਲੀ ਵਿੱਚ ਗੁਜ਼ਾਰ ਛੱਡੀ। ਝੂਠੀ ਖੇਡ ਦੇ ਵਿੱਚ ਗਲਤਾਨ ਹੋ ਕੇ, ਬਾਜੀ ਜਨਮ ਸ਼ਤਰੰਜ ਦੀ ਹਾਰ ਛੱਡੀ। ਨਾਲ ਸ਼ੌਂਕ ਦੇ ਮਹਿਲ ਮਹੱਲ ਪਾਏ, ਨੀਅਤ ਰਹਿਣ ਦੀ ਜੱਗ ਤੇ ਧਾਰ ਛੱਡੀ। ਲੱਕ ਬੰਨ੍ਹਿਆ ਚੋਰੀਆਂ ਠੱਗੀਆਂ ਤੇ, ਸੱਚੀ ਦਿਲੋਂ ਵਿਸਾਰ ਸਰਕਾਰ ਛੱਡੀ। ਪਹਿਨ ਗਾਫਲਾ ਕੋਟ ਪਤਲੂਨ ਵਰਦੀ, ਦੇਹੀ ਗਹਿਣਿਆਂ ਨਾਲ ਸ਼ਿੰਗਾਰ ਛੱਡੀ। ਸਾਰੇ ਦਗੇ ਤੇ ਕਰਮ ਕਮਾਮ ਕੀਤੇ, ਕਰਨੀ ਪਾਪੀਆ ਧਰਮ ਦੀ ਕਾਰ ਛੱਡੀ। ਏਸੇ ਵਿਸ਼ੇ ਵਿਕਾਰ ਦੇ ਵੱਸ ਹੋ ਕੇ, ਗਾਫਲ ਗਹਿਲਿਆ ਸ਼ਰਮ ਉਤਾਰ ਛੱਡੀ। ਹੋ ਰਿਹਾ ਜੰਗ ਮਚਾਵੰਦਾ ਵਿੱਚ ਦੁਨੀਆ, ਰਿਹਾ ਜੰਗ ਮਚਾਵੰਦਾ ਵਿੱਚ ਦੁਨੀਆ, ਹੱਥ ਗਜ਼ਬ ਦੀ ਪਕੜ ਤਲਵਾਰ ਛੱਡੀ। ਝੂਠੇ ਕਸਬ ਜਹਾਨ ਦੇ ਪਕੜ ਛੱਡੇ, ਜਿਹੜੀ ਗੱਲ ਸੀ ਦਿਲੋਂ ਵਿਸਾਰ ਛੱਡੀ। ਕਿਸੇ ਨਾਲ ਨਾ ਸੁਲ੍ਹਾ ਸਲੂਕ ਕੀਤਾ, ਸਾਰੇ ਜੱਗ ਤੇ ਬਦੀ ਖਿਲਾਰ ਛੱਡੀ। ਕੀਤੀ ਯਾਦ ਨਾ ਘੜੀ ਮਰ ਜਾਣ ਵਾਲੀ, ਲੁੱਟ ਜੱਗ ਤੇ ਮੌਜ ਬਹਾਰ ਛੱਡੀ। ਸੱਜੇ ਹੱਥ ਨਾਲ ਕਦੀ ਨਾ ਦਾਨ ਕੀਤਾ, ਦੌਲਤ ਵਿਆਜ ਦੇ ਤੋਰ ਉਧਾਰ ਛੱਡੀ। ਹੋਇਆ ਕਿਤੇ ਨਾ ਬ੍ਰਹਮ ਗਿਆਨ ਤੈਨੂੰ, ਕੀਤੀ ਬੈਠ ਨਾ ਕਦੀ ਵਿਚਾਰ ਛੱਡੀ। ਹੋ ਦਇਆ ਸਿੰਘ ਦੀਵਾਨਿਆ ਜ਼ੁਲਮ ਕੀਤਾ, ਦਇਆ ਸਿੰਘ ਦੀਵਾਨਿਆ ਜ਼ੁਲਮ ਕੀਤਾ, ਸੀਨੇ ਆਪਣੇ ਮਾਰ ਕਟਾਰ ਛੱਡੀ।